ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ, ਕੱਲ ਆਖਰੀ ਦਿਨ ਹੈ ਤੇ ਕੱਲ ਨੂੰ ਚੋਣਾਂ ਹੋ ਜਾਣੀਆਂ ਨੇ। ਤੇ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਕਿ ਘਾੜ ਦੇ ਇਲਾਕੇ ਦੇ ਲੋਕਾਂ ਨੇ ਬਾਈਕਾਟ ਕੀਤਾ ਤੇ ਬਾਈਕਾਟ ਕੀਤਾ ਕਿਉਂ, ਸਾਨੂੰ ਮਸਲੇ ਨਹੀਂ ਪਤਾ। ਮੈਂ ਤੁਹਾਨੂੰ ਇੱਕ ਵਾਰੀ ਲਿਸਟ ਜਿਹੜੀ ਆ ਮਸਲਿਆਂ ਦੀ ਪੜ੍ਹ ਕੇ ਦੱਸ ਦਿੰਨਾ ਤੇ ਤੁਸੀਂ ਕਮੈਂਟਾਂ ਦੇ ਵਿੱਚ ਇਹ ਵੀ ਦੱਸ ਦਿਓ ਕਿ ਜਿਹੜੇ ਮਸਲੇ ਸਾਡੇ ਹੈ, ਕੀ ਇਹ ਮਸਲੇ ਸਾਡੇ ਸਰਕਾਰਾਂ ਨੂੰ ਨਹੀਂ ਪੂਰੇ ਕਰਨੇ ਚਾਹੀਦੇ? ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਜੀ ਇੱਕ ਫਲਾਣੀ ਪਾਰਟੀ ਦਾ ਵਿਰੋਧ ਕਰ ਰਹੇ ਹੋ, ਫਲਾਣੇ ਬੰਦੇ ਦਾ ਵਿਰੋਧ ਕਰ ਰਹੇ। ਨਾ ਹੀ ਸਾਡਾ ਕਿਸੇ ਬੰਦੇ ਦਾ ਵਿਰੋਧ ਹੈ, ਨਾ ਹੀ ਕਿਸੇ ਪੋਲੀਟੀਕਲ ਪਾਰਟੀ ਦਾ ਵਿਰੋਧ ਹੈ। ਅਸੀਂ ਕੇਵਲ ਤੇ ਕੇਵਲ ਆਪਣੀਆਂ ਹੱਕੀ ਮੰਗਾਂ, ਆਪਣੇ ਜਮਹੂਰੀ ਹੱਕਾਂ ਦੇ ਲਈ ਲੜ ਰਹੇ ਹਾਂ ਤੇ ਉਹਦੇ ਲਈ ਸਾਡਾ ਪੂਰਾ ਇਲਾਕਾ ਇਕਜੁੱਟ ਹੈ। ਕੋਈ ਵੀ ਆ ਕੇ ਇਲਾਕੇ ਦੇ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਨਾ ਕਰੇ। ਕਿਸੇ ਤਰ੍ਹਾਂ ਦੀ ਵੀ ਕੋਈ ਖਾਦ ਸਮੱਗਰੀ, ਕੋਈ ਨਸ਼ਾ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਨਾ ਵੰਡਿਆ ਜਾਵੇ। ਅਸੀਂ ਨੌਜਵਾਨਾਂ ਦੀ ਡਿਊਟੀ ਲਾ ਰੱਖੀ ਹੈ ਵੀਡੀਓ ਬਣਾਉਣ ਦੇ ਲਈ। ਜਿਸ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਜਾਂ ਜਿਸ ਦਾ ਵੀ ਕੋਈ ਬੰਦਾ ਪਕੜਿਆ ਜਾਂਦਾ, ਉਹਦੇ ਖਿਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਮੌਕੇ ਤੇ ਜਿਹੜੀ ਕਾਰਵਾਈ ਸਾਡੇ ਤੋਂ ਸਰੀ, ਅਸੀਂ ਉਹ ਵੀ ਕਰਾਂਗੇ। ਸੋ ਬੇਨਤੀ ਨੂੰ ਪ੍ਰਵਾਨ ਕਰਿਓ। ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਇਸ ਪ੍ਰਕਾਰ ਨੇ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹਨਾਂ ਮੰਗਾਂ ਦੇ ਲਈ ਸਾਨੂੰ ਲੜਨਾ ਚਾਹੀਦਾ ਸੀ ਕਿ ਨਹੀਂ ਲੜਨਾ ਚਾਹੀਦਾ ਸੀ। ਮੰਗਾਂ ਨੇ ਜੀ ਵੀ ਪਿੰਡ ਟਾਂਡਾ ਕਰੋਰਾਂ ਦੀ ਜੋ ਸੜਕ ਹੈ, ਇਹਦੇ ਤੇ ਲੁੱਕ ਪਾਉਣ ਦਾ ਕੰਮ ਦਾ ਉਦਘਾਟਨ 20 ਦਸੰਬਰ 2020 ਨੂੰ ਹੋਇਆ ਸੀ। ਉਸ ਤੋਂ ਬਾਅਦ ਵੀ ਇਹ ਕੰਮ ਜਿਹੜਾ ਲਟਕਾਇਆ ਗਿਆ। 50% ਕੰਮ ਜਿਹੜਾ ਹੋ ਚੁੱਕਿਆ, ਪਰ ਉਸ ਤੋਂ ਬਾਅਦ ਅਗਲਾ ਕੰਮ ਜਿਹੜਾ ਉਹ <coughs> ਸ਼ੁਰੂ ਨਹੀਂ ਕੀਤਾ ਗਿਆ। ਗਟਕਾ ਪਾਉਣ ਤੋਂ ਬਾਅਦ ਦੁਬਾਰੇ ਕੋਈ ਠੇਕੇਦਾਰ ਵਾਪਸ ਹੀ ਨਹੀਂ ਆਇਆ, ਜਦ ਕਿ ਟੈਂਡਰ ਹੋਇਆ ਹੋਇਆ, 2 ਕਰੋੜ 36 ਲੱਖ ਦਾ ਟੈਂਡਰ ਜਿਹੜਾ ਉਹ ਹੋ ਚੁੱਕਾ ਹੈ ਤੇ ਪੈਸੇ ਜਿਹੜੇ ਆ ਮਨਜ਼ੂਰ ਹੋਏ ਨੇ, ਕੰਮ ਵੀ ਸ਼ੁਰੂ ਹੋ ਗਿਆ ਸੀ, ਪਰ ਕੰਮ ਸਿਰੇ ਨਹੀਂ ਚੜਿਆ। ਹੁਣ ਪਿੰਡ ਟਾਂਡਾ ਟਾਂਡੀ ਕਾਨੇ ਕਾ ਵਾੜਾ ਤੇ ਇਹ ਚੰਡੀਗੜ੍ਹ ਨੂੰ ਜੁੜਦੀ, ਨੈਸ਼ਨਲ ਹਾਈਵੇ ਬੱਦੀ ਨੂੰ ਜੁੜਦੀ ਸੜਕ ਜਿਹੜੀ ਸੀ, ਇਹ ਤੇ ਪੰਜ ਪੁਲ ਲਾਉਣ ਦਾ ਕੰਮ ਜਿਹੜਾ ਉਹ ਪਿਛਲੇ 2 ਸਾਲਾਂ ਤੋਂ ਲਗਾਤਾਰ ਪ੍ਰੋਸੈਸਿੰਗ ਦੇ ਵਿੱਚ ਚੱਲੀ ਜਾ ਰਿਹਾ ਹੈ। ਕਦੇ ਕਹਿੰਦੇ ਜੀ ਟੈਂਡਰ ਹੋ ਗਿਆ, ਕਦੇ ਕਹਿੰਦੇ ਜੀ ਉਦਘਾਟਨ ਹੋ ਗਿਆ, ਪਰ ਅੱਜ ਤੱਕ ਕੰਮ ਨਹੀਂ ਲੱਗਿਆ, ਕੰਮ ਹਲੇ ਤੱਕ ਸ਼ੁਰੂ ਨਹੀਂ ਹੋਇਆ। ਖਬਰਾਂ ਵੀ ਆ ਲਈਆਂ ਕਿ ਕੰਮ ਸ਼ੁਰੂ ਹੋ ਚੁੱਕਿਆ, ਪਰ ਕੰਮ ਸ਼ੁਰੂ ਨਹੀਂ ਹੋਇਆ। ਹਲੇ ਤੱਕ ਡਰਾਇੰਗ ਤੱਕ ਨਹੀਂ ਸਾਨੂੰ ਦੱਸੀ ਗਈ ਵੀ ਕਿੱਦਾਂ ਦਾ ਕੀ ਪੁਲ ਬਣ ਰਹੇ ਨੇ, ਕੀ ਇਹਦੀ ਸ਼ੇਪ ਰਹਿਣੀ ਹੈ। ਕੋਈ ਸਾਨੂੰ ਪੇਪਰ ਵਰਕ ਨਹੀਂ ਦਿਆ ਜਾ ਰਿਹਾ। ਇਹ ਸਾਡੀ ਮੰਗ ਹੈ ਜੀ। ਉਸ ਤੋਂ ਬਾਅਦ ਅਗਲੀ ਜਿਹੜੀ ਮੰਗ ਹੈ ਕਿ ਸਾਡਾ ਜਿਹੜਾ ਸਕੂਲ ਹੈ 2020 ਦੇ ਵਿੱਚ 12ਵੀਂ ਜਮਾਤ ਦਾ ਅਪਗ੍ਰੇਡ ਕਰਤਿਆ ਸੀ ਤੇ ਇਹ ਜਿਹੜਾ ਸਕੂਲ ਹੈ ਸਿਰਫ ਕਾਗਜ਼ਾਂ ਦੇ ਵਿੱਚ, ਈ ਪੋਰਟਲ ਤੇ ਤੁਸੀਂ ਚੈੱਕ ਕਰੋ ਆਨਲਾਈਨ, ਈ ਪੋਰਟਲ ਤੇ ਕੇਵਲ ਇਹ 12ਵੀਂ ਦਾ ਹੈ, ਪਰ ਨਾ ਹੁਣ ਤੱਕ ਕੋਈ ਸਟਾਫ ਆਇਆ, ਨਾ ਕੋਈ ਸੈਸ਼ਨ ਸ਼ੁਰੂ ਹੋਇਆ। ਸਾਡੀਆਂ ਜਿਹੜੀਆਂ ਧੀਆਂ ਨੇ, ਸਾਡੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਪੜਨ ਦੇ ਲਈ ਨਾਲ ਦੇ ਪਿੰਡਾਂ 'ਚ ਜਾਂ ਚੰਡੀਗੜ੍ਹ ਤੱਕ ਜਾਣਾ ਪੈਂਦਾ 11ਵੀਂ 12ਵੀਂ 'ਚ। ਬਹੁਤ ਸਾਰੇ ਮਾਪੇ ਇਹੋ ਜਿਹੇ ਨੇ ਜਿਹੜੇ ਹਰ ਰੋਜ਼ ਦਾ ਆਟੋ ਦਾ ਖਰਚਾ ਜਾਂ ਬੱਚੇ ਦੇ ਜਾਣ ਆਉਣ ਦਾ ਖਰਚਾ ਨਹੀਂ ਅਫੋਰਡ ਕਰ ਸਕਦੇ। ਇਸ ਕਰਕੇ ਉਹ ਆਪਣੀ ਬੱਚੀਆਂ ਨੂੰ ਸਕੂਲ ਤੋਂ ਹਟਾ ਲੈਂਦੇ ਆ। ਫਿਰ ਉਹ 10ਵੀਂ ਤੱਕ ਹੀ ਪੜ੍ਹੀਆਂ ਰਹਿ ਜਾਂਦੀਆਂ, ਨਾ ਉਹਨੂੰ ਚੰਗੇ ਘਰ ਦਾ ਰਿਸ਼ਤਾ ਮਿਲੇ, ਨਾ ਕੁੜੀ ਫਿਰ ਕਿਸੇ ਹੋਰ ਤਰ੍ਹਾਂ ਦੀ ਕੋਈ ਆਪਣਾ ਮਨੁੱਖੀ ਜਿਹੜਾ ਮਾਨਸਿਕ ਵਿਕਾਸ ਹੈ ਉਹ ਕਰ ਸਕਦੀ ਹੈ। ਘੱਟੋ ਘੱਟ 10-12 ਕੁੜੀਆਂ ਦੀਆਂ ਇਹ ਉਦਾਹਰਨਾਂ ਨੇ ਵੀ ਜਿਹੜੀਆਂ ਆਪਣੇ ਮਾਪਿਆਂ ਨੇ ਇਸ ਕਰਕੇ ਸਕੂਲ ਤੋਂ ਹਟਾ ਲਈਆਂ ਕਿ ਨੇੜੇ ਸਕੂਲ ਨਹੀਂ ਹੈਗਾ। ਪਿੰਡ ਦਾ ਸਕੂਲ ਕਾਗਜ਼ਾਂ 'ਚ 12ਵੀਂ ਦਾ ਚੱਲਦਾ ਹੋਣ ਦੇ ਬਾਵਜੂਦ ਵੀ ਸੈਸ਼ਨ ਸ਼ੁਰੂ ਨਹੀਂ ਹੋਇਆ। ਇਹ ਸਾਡੀ ਇੱਕ ਮੰਗ ਹੈ ਜੀ ਵਿਰੋਧ ਨੂੰ ਲੈ ਕੇ। ਤੇ ਅਗਲੀ ਮੰਗ ਹੈ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਸਰਕਾਰੀ ਹਸਪਤਾਲ ਜਾਂ ਡਿਸਪੈਂਸਰੀ ਨਹੀਂ। ਹੁਣ ਇਕੱਲੇ ਪਿੰਡ 'ਚ ਹੀ ਨਹੀਂ, ਪੂਰੇ ਇਲਾਕੇ 'ਚ ਨਾ ਕਾਨੇ ਦੇ ਵਾੜੇ ਦੇ ਵਿੱਚ ਹੈ, ਨਾ ਮਸੋਲ ਦੇ ਵਿੱਚ ਹੈ ਤੇ ਨਾ ਹੀ ਟਾਂਡੀ ਦੇ ਵਿੱਚ ਹੈ ਤੇ ਨਾ ਹੀ ਟਾਂਡੇ ਦੇ ਵਿੱਚ ਹੈ, ਕੋਈ ਡਿਸਪੈਂਸਰੀ ਨਹੀਂ। ਹਾਲਾਂਕਿ ਮੁਹੱਲਾ ਕਲੀਨਿਕਾਂ ਵੀ ਉਹਨਾਂ ਇਲਾਕਿਆਂ 'ਚ ਦਿੱਤੀਆਂ ਗਈਆਂ ਜਿੱਥੇ ਆਲਰੇਡੀ 16 16, 17 17 ਡਾਕਟਰ ਬੈਠੇ ਨੇ, ਕੈਮਿਸਟਾਂ ਨੇ, 16 ਸੈਕਟਰ PGI, ਵੱਡੇ ਵੱਡੇ ਹਸਪਤਾਲ ਜਿਨ੍ਹਾਂ ਨੂੰ ਨੇੜੇ ਨੇ, ਉੱਥੇ ਮੁਹੱਲਾ ਕਲੀਨਿਕਾਂ ਵੀ ਨੇ, ਪਰ ਸਾਡੇ ਕੋਈ ਇਹੋ ਜਿਹੀ ਸੁਵਿਧਾ ਨਹੀਂ ਦਿੱਤੀ ਗਈ। ਤੇ ਮਸੋਲ ਪਿੰਡ ਜਿਹੜਾ ਹੈ, ਉਹ 12 ਕਿਲੋਮੀਟਰ ਪਿੱਛੇ ਪੈਂਦਾ, ਘਾੜ ਦੇ ਇਲਾਕੇ ਦਾ ਆਖਰੀ ਪਿੰਡ ਹੈ। ਤੇ ਉੱਥੋਂ ਬੱਚੇ ਜਿਹੜੇ ਆ ਪੈਦਲ ਟਾਂਡਾ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਆਉਂਦੇ ਆ। ਉਹਨਾਂ ਦੇ ਲਈ ਅਸੀਂ ਟਰਾਂਸਪੋਰਟ ਦੀ ਸਾਧਨ ਮੰਗਿਆ ਕਿ ਬੱਚਿਆਂ ਦੇ ਲਈ ਕੋਈ ਟਰਾਂਸਪੋਰਟ ਲਾਇਆ ਜਾਵੇ, ਬੱਚਿਆਂ ਦੇ ਲਈ ਕੋਈ ਇਹੋ ਜਿਹਾ ਸਹੂਲਤ ਦਿੱਤੀ ਜਾਵੇ ਕਿ ਜਿਹੜੇ ਬੱਚੇ ਪੰਜਵੀਂ ਤੋਂ ਬਾਅਦ ਇੱਧਰ ਪੜ੍ਹਨ ਆਉਂਦੇ ਨੇ, ਜਾਂ ਤੇ ਮਸੋਲ ਦਾ ਸਕੂਲ ਅੱਠਵੀਂ ਦਾ ਕਰ ਦਿੱਤਾ ਜਾਵੇ ਤਾਂ ਕਿ ਅੱਠਵੀਂ ਤੱਕ ਦੇ ਬੱਚਿਆਂ ਨੂੰ ਕੋਈ ਸੋਝੀ ਆਵੇ, ਉਹ ਬਾਹਰ ਆ ਕੇ ਜਦੋਂ ਪੜ੍ਹਨ ਆਉਣ ਤੇ ਕੁਛ ਸਮਝਦਾਰ ਬੱਚੇ ਹੋਣ। ਨਹੀਂ ਤੇ ਛੋਟੇ ਛੋਟੇ ਬੱਚੇ ਤੁਸੀਂ ਦੇਖੋ, ਪੰਜਵੀਂ ਤੋਂ ਬਾਅਦ 12 ਕਿਲੋਮੀਟਰ ਪੈਦਲ ਤੁਰ ਕੇ ਆਉਣਾ ਤੇ 12 ਕਿਲੋਮੀਟਰ ਪੈਦਲ ਜਾਣਾ, ਤੇ ਉਹ ਬੱਚਿਆਂ ਦੇ ਪੜ੍ਹਿਆ ਹੋਇਆ ਕੀ ਯਾਦ ਰਹਿ ਜਾਊਗਾ? ਸੋ ਇਹ ਵੀ ਸਾਡੀ ਇੱਕ ਮੰਗ ਹੈ। ਤੇ ਉਸ ਤੋਂ ਇਲਾਵਾ ਸਾਡੀ ਮੰਗ ਹੈ ਜੀ ਮੋਬਾਈਲ ਟਾਵਰ ਨੂੰ ਲੈ ਕੇ। ਸਾਡੇ ਇਲਾਕੇ 'ਚ ਤੁਸੀਂ ਕਦੇ ਵੀ ਆ ਕੇ ਵਿਜ਼ਿਟ ਕਰੋ, ਇਹ ਜਿਹੜਾ ਟਾਂਡਾ, ਟਾਂਡੀ, ਕਾਨੇ ਦਾ ਵਾੜਾ, ਇਹਨਾਂ ਪਿੰਡਾਂ ਦੇ ਵਿੱਚ ਤੁਹਾਨੂੰ ਮੋਬਾਈਲ ਟਾਵਰ ਨਹੀਂ ਉੱਥੇ ਮਿਲੂਗਾ, ਤੁਹਾਨੂੰ ਮੋਬਾਈਲ ਨੈਟਵਰਕ ਨਹੀਂ ਮਿਲੂਗਾ। ਮੋਬਾਈਲ ਕੇਵਲ ਗੇਮਾਂ ਖੇਲਣ ਤੇ ਫੋਟੋਆਂ ਖਿੱਚਣ ਦੇ ਕੰਮ ਆਊਗਾ ਉਸ ਤੋਂ ਬਾਅਦ। ਤੇ ਅਗਲੀ ਸਾਡੀ ਮੰਗ ਹੈ ਕਿ ਪਿੰਡ ਦੇ ਜਿੰਨੇ ਵੀ, ਇਲਾਕੇ ਦੇ ਜਿੰਨੇ ਵੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਨੇ, ਇੱਕ ਨੂੰ ਵੀ ਅੱਜ ਤੱਕ ਰੁਜ਼ਗਾਰ ਨਹੀਂ ਕੋਈ ਮਿਲਿਆ, ਕੋਈ ਨੌਕਰੀ ਸਰਕਾਰ ਵੱਲੋਂ, ਕੋਈ ਕਿਸੇ ਤਰ੍ਹਾਂ ਦੇ ਵੀ। ਹੋਰ ਤਾਂ ਹੋਰ ਤਰਸ ਦੇ ਆਧਾਰ ਤੇ ਇੱਕ ਨੌਕਰੀ ਦੇਣੀ ਸੀ ਸਾਡੇ ਪਿੰਡ ਦੇ ਵਿੱਚ, ਜੋ ਸਾਡੇ ਇਲਾਕੇ ਦੇ, ਸਾਡੇ ਪਿੰਡ ਦੇ ਸੱਜਣ ਸਿੰਘ ਪੰਚ ਤੇ ਉਹਦੀ ਘਰ ਵਾਲੀ ਸੁਨੀਤਾ ਜਦੋਂ ਹੜ੍ਹ ਗਏ ਸੀ, ਉਦੋਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦੇਵਾਂਗੇ, ਪਰ ਉਹ ਨੌਕਰੀ ਦੀ ਜਿਹੜੀ ਗੱਲ ਹੈ ਉਹ ਵੀ ਹਾਲੇ ਤੱਕ ਟਾਲੀ ਜਾ ਰਹੀ ਹੈ। ਤੇ ਪਿੰਡ ਦੀ ਜਿਹੜੀ ਦੇਹ ਸ਼ਾਮਲਾਟ ਜ਼ਮੀਨ ਸੀ, ਸਾਡੇ ਇਲਾਕੇ ਦੇ ਵਿੱਚ ਇੱਕ 1992 ਚ ਐਕਟ ਬਣਿਆ ਸੀ, ਜਿਹਦੇ ਤਹਿਤ ਪਿੰਡ ਦੇ ਲੋਕਾਂ ਨੂੰ ਖੇਵਟ ਦੇ ਨਾਲ ਨਾਲ ਦੇਹ ਸ਼ਾਮਲਾਟ ਦੇ ਮਾਲਕਾਨਾ ਹੱਕ ਦੇ ਦਿੱਤੇ ਗਏ ਸੀ, ਕਿਉਂਕਿ ਘਾੜ ਦੇ ਇਲਾਕੇ ਦੀ ਜ਼ਮੀਨ ਸੀ, ਇੱਥੇ ਜੰਗਲੀ ਜਾਨਵਰ ਬੜਾ ਨੁਕਸਾਨ ਕਰਦੇ ਸੀ, ਬਰਸਾਤਾਂ ਦੇ ਉੱਪਰ ਡਿਪੈਂਡ ਇਹ ਖੇਤੀ ਹੈ। ਇਸ ਕਰਕੇ ਸਰਕਾਰ ਵੱਲੋਂ ਇਹ ਜਿਹੜਾ ਇੱਕ ਲਾਅ ਪਾਸ ਕਰਕੇ ਇੱਕ ਸ਼ੇਅਰ ਸਿਸਟਮ ਦੇ ਥਰੂ ਲੋਕਾਂ ਨੂੰ ਜ਼ਮੀਨ ਜਿਹੜੀ ਅਲਾਟ ਹੋਈ ਸੀ, ਜਿਹੜਾ 1/3 ਹਿੱਸਾ ਉਹ ਲੋਕਾਂ ਨੂੰ ਅਲਾਟ ਹੋ ਗਿਆ ਸੀ ਕਿ ਜਿਹੜਾ ਬੰਦਾ ਜਿੰਨੀ ਉਹਦੀ ਖੇਵਟ ਜ਼ਮੀਨ ਹੈ ਉਹਦਾ ਤੀਜਾ ਹਿੱਸਾ ਉਹ, ਮਾਫ ਕਰਨਾ, ਉਹਦੀ ਤਿੰਨ ਗੁਣਾ ਉਹ ਸ਼ਾਮਲਾਟ ਦਾ ਵੀ ਮਾਲਕਾਨਾ ਹੱਕਦਾਰ ਬਣ ਗਿਆ ਸੀ, ਜਿਹਨੂੰ ਸ਼ੇਅਰ ਸਿਸਟਮ ਦੇ ਰਾਹੀਂ ਲੋਕਾਂ ਨੇ ਅੱਗੇ ਖਰੀਦ ਫਰੋਖਤ ਕੀਤੀ ਹੈ ਤੇ ਧਨਾਢ ਲੋਕਾਂ ਨੇ ਸਾਡੀ ਜ਼ਮੀਨ ਦੇ ਉੱਪਰ ਉਹਨਾਂ ਸ਼ੇਅਰਾਂ ਦੇ ਤਹਿਤ ਹੀ ਕਬਜ਼ਾ ਕਰ ਲਿਆ। 62 ਕਨਾਲ ਦੀ ਗਰਦੌਰੀ ਜਿਹੜੀ ਹੈ ਉਹ ਧਨਾਢ ਲੋਕਾਂ ਨੇ ਆਪਣੇ ਨਾਂ ਕਰਾ ਲਈ ਸੀ। ਉਹਨੂੰ ਤੁੜਾਉਣ ਦੇ ਲਈ ਅਸੀਂ ਜੋ ਸੰਘਰਸ਼ ਸਾਡਾ ਲਗਾਤਾਰ ਜਾਰੀ ਹੈ। ਤੇ ਹੜ੍ਹ ਦੌਰਾਨ ਨੁਕਸਾਨੇ ਗਏ ਲੋਕਾਂ ਦੇ ਘਰ ਬਾੜੇ ਤੇ ਸੜਕਾਂ ਦਾ ਜੋ ਨੁਕਸਾਨ ਹੋਇਆ, ਖੇਤਾਂ ਦਾ ਜੋ ਨੁਕਸਾਨ ਹੋਇਆ, ਫਸਲਾਂ ਦਾ ਜੋ ਨੁਕਸਾਨ ਹੋਇਆ, ਉਹਦੀ ਕੋਈ ਗਰਦੌਰੀ ਨਹੀਂ ਹੋਈ, ਕੋਈ ਮੁਆਵਜ਼ਾ ਨਹੀਂ ਕਿਸੇ ਨੂੰ ਮਿਲਿਆ।
ਤੇ ਉਸ ਤੋਂ ਇਲਾਵਾ ਹੋਰ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਤੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਅਸੀਂ ਜੋ ਸਰਕਾਰਾਂ ਨੂੰ ਵਾਰ-ਵਾਰ ਅਪੀਲਾਂ ਕੀਤੀਆਂ ਨੇ, ਉਹਦੇ ਲਈ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜੋ ਆਪਣਾ ਰੋਸ ਪ੍ਰਦਰਸ਼ਨ ਕਰਨ ਦੇ ਲਈ ਭਾਰਤੀ ਸੰਵਿਧਾਨ ਦੀ ਧਾਰਾ 324 ਤੇ 329 ਦੇ ਤਹਿਤ ਅਸੀਂ ਇਸ ਇਲੈਕਸ਼ਨ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਆਪਣੀ ਰਾਏ ਦਿਓ ਕਿ ਸਾਨੂੰ ਜਿਹੜੀ ਸਾਡੀ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ ਤੇ ਜੋ ਸਾਡਾ ਇਹ ਫੈਸਲਾ ਹੈ, ਇਹ ਸਾਡੇ ਭਵਿੱਖ ਦੇ ਲਈ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਏਗਾ। ਜ਼ਰੂਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਸੁਣੋਗੇ ਤੇ ਅੱਗੇ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।